ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਾਰਡ ਨੰਬਰ 9 ਵਿੱਚ ਸਫਾਈ ਕਰਮਚਾਰੀਆਂ ਅਤੇ ਕੌਂਸਲਰਾਂ ਦਰਮਿਆਨ ਛਿੜੀ ਲੜਾਈ ਹੋਰ ਭਖਣ ਦੇ ਆਸਾਰ ਬਣ ਗਏ ਹਨ। ਮਾਮਲਾ ਇਹ ਹੈ ਕਿ ਵਾਰਡ ਨੰਬਰ 9 ਦੀ ਕੌਂਸਲਰ ਸੰਤੋਖ ਕੌਰ ਦੇ ਪਤੀ ਕਰਨੈਲ ਸਿੰਘ ਵੱਲੋਂ ਬੀਤੇ ਦਿਨ ਗਲੀਆਂ ਨਾਲੀਆਂ ਦੀ ਸਫਾਈ ਨੂੰ ਲੈ ਕੇ ਗਲੀ ਦੇ ਸਫਾਈ ਕਰਮਚਾਰੀ ਨਾਲ ਵਿਵਾਦ ਹੋ ਗਿਆ ਸੀ। ਇਸ ਦੌਰਾਨ ਸਫਾਈ ਕਰਮਚਾਰੀਆਂ ਵੱਲੋਂ ਕੌਂਸਲਰ ਦੇ ਪਤੀ ਕਰਨੈਲ ਸਿੰਘ ਅਤੇ ਸਫਾਈ ਕਰਮਚਾਰੀ ਅਤੇ ਉਸ ਦੀ ਪਤਨੀ ਨਾਲ ਦੁਰਵਿਵਹਾਰ ਕਰਨ ਅਤੇ ਜਾਤੀ ਸੂਚਕ ਸ਼ਬਦ ਬੋਲਣ ਦਾ ਦੋਸ਼ ਲਗਾਉਂਦੇ ਹੋਏ ਕੌਂਸਲਰ ਦੇ ਪਤੀ ਦੀ ਦੁਕਾਨ ਅੱਗੇ ਕੂੜੇ ਦਾ ਢੇਰ ਲਗਾ ਦਿੱਤਾ ਗਿਆ ਸੀ। ਦੂਜੇ ਪਾਸੇ ਕੌਂਸਲਰ ਅਤੇ ਮੁਹੱਲਾ ਨਿਵਾਸੀਆਂ ਨੇ ਦੋਸ਼ ਲਗਾਇਆ ਸੀ ਕਿ ਸਫਾਈ ਕਰਮਚਾਰੀ ਠੀਕ ਢੰਗ ਨਾਲ ਸਫਾਈ ਨਹੀਂ ਕਰਦਾ ਅਤੇ ਕਰਨੈਲ ਸਿੰਘ ਦਾ ਨੰਬਰ ਵੀ ਬਲਾਕ ਕਰ ਦਿੱਤਾ ਹੈ। ਇਸ ਲਈ ਉਹਨਾਂ ਵੱਲੋਂ ਉਸ ਦੀ ਸ਼ਿਕਾਇਤ ਕੀਤੀ ਜਾ ਰਹੀ ਸੀ। ਅੱਜ ਸਫਾਈ ਕਰਮਚਾਰੀ ਅਤੇ ਕੌਂਸਲਰਾਂ ਵੱਲੋਂ ਸਹਿਮਤੀ ਲਈ ਇੱਕ ਬੈਠਕ ਬੁਲਾਈ ਗਈ ਸੀ, ਪਰ ਮਾਮਲਾ ਹੋਰ ਭਖ ਗਿਆ ਜਦੋਂ ਕੌਂਸਲਰ ਦਿਨੇਸ਼ ਕੁਮਾਰ ਰਿੰਟੂ ਨੇ ਸਫਾਈ ਕਰਮਚਾਰੀਆਂ ਦੀ ਮੰਗ ਨੂੰ ਨਾਜਾਇਜ਼ ਕਹਿੰਦੇ ਹੋਏ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਸਫਾਈ ਕਰਮਚਾਰੀਆਂ ਨੂੰ ਉਹਨਾਂ ਦੇ ਕੰਮ ਬਾਰੇ ਕੋਈ ਕੌਂਸਲਰ ਸਵਾਲ ਨਹੀਂ ਕਰੇਗਾ। ਬੈਠਕ ਦਾ ਕੋਈ ਨਤੀਜਾ ਨਾ ਨਿਕਲਣ ਉਪਰੰਤ ਸਫਾਈ ਕਰਮਚਾਰੀਆਂ ਨੇ ਨਗਰ ਕੌਂਸਲ ਨੂੰ 24 ਘੰਟੇ ਦਾ ਅਲਟੀਮੇਟਮ ਦੇ ਦਿੱਤਾ ਹੈ। ਸਫਾਈ ਕਰਮਚਾਰੀ ਯੂਨੀਅਨ ਦੇ ਆਗੂ ਸਿਕੰਦਰ ਅਨੁਸਾਰ ਉਹ ਤਾਂ ਗੱਲ ਖਤਮ ਕਰਨਾ ਚਾਹੁੰਦੇ ਸਨ, ਪਰ ਕੌਂਸਲਰ ਦਿਨੇਸ਼ ਰਿੰਟੂ ਕਾਰਨ ਗੱਲ ਸਿਰੇ ਨਹੀਂ ਚੜ੍ਹੀ। ਹੁਣ ਉਹ ਸਫਾਈ ਕਰਮਚਾਰੀ ਅਤੇ ਉਸ ਦੀ ਪਤਨੀ ਨਾਲ ਦੁਰਵਿਵਹਾਰ ਕਰਨ ਬਾਰੇ ਕੌਂਸਲਰ ਦੇ ਖਿਲਾਫ ਮਾਮਲਾ ਦਰਜ ਕੀਤੇ ਬਿਨਾਂ ਆਪਣਾ ਸੰਘਰਸ਼ ਖਤਮ ਨਹੀਂ ਕਰਨਗੇ ਅਤੇ ਸੋਮਵਾਰ ਤੋਂ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਹਾਈਵੇ ਜਾਮ ਕਰਨਗੇ। GBC update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਫਾਈ ਸੇਵਕ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੈਂ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ। ਜਿਵੇਂ ਕਿ ਇਹ ਜਿਹੜਾ ਸਾਰਾ ਮਸਲਾ ਸੀ, ਜਿਹੜੇ 9 ਨੰਬਰ ਵਾਰਡ ਦੇ ਕੌਂਸਲਰ ਹੈ ਸੰਤੋਸ਼ ਕੌਰ ਜੀ, ਉਹਨਾਂ ਦੇ ਹਸਬੰਡ ਦੇ ਨਾਲ ਜਿਹੜੀ ਸਾਡੇ ਸਫਾਈ ਸੇਵਕ ਦੇ ਪਤਨੀ ਦੇ ਨਾਲ ਜਿਹੜੀ ਮਾੜੀ ਸ਼ਬਦਾਵਲੀ ਬੋਲੀ ਗਈ, ਉਸ ਮਸਲੇ 'ਚ ਅੱਜ ਅਸੀਂ ਆਪਣੀ ਪਰਸਨਲ ਯੂਨੀਅਨ ਦੀ ਮੀਟਿੰਗ 'ਚ ਬੈਠੇ ਹੋਏ ਸੀ ਕਿ ਜਿਹਦੇ ਵਿੱਚ ਸਾਨੂੰ ਪ੍ਰਧਾਨ ਜੀ ਦਾ ਮੈਸੇਜ ਆਇਆ, ਪ੍ਰਧਾਨ ਜੀ ਆਏ ਕਿ ਸਾਡੇ ਕੌਂਸਲਰ ਇਕੱਠੇ ਹੋਏ ਆ ਤੇ ਤੁਸੀਂ ਆਓ, ਔਰ ਅਸੀਂ ਸਹਿਮਤੀ ਨਾਲ ਉਹਨਾਂ ਕੋਲ ਗਏ ਆ ਔਰ ਬਹੁਤ ਅੱਛੇ ਤਰੀਕੇ ਨਾਲ ਗੱਲ ਵੀ ਚੱਲ ਰਹੀ ਆ। ਔਰ ਅਸੀਂ ਚਲੋ ਇੱਕ ਸ਼ਹਿਰ ਵਾਸੀਆਂ ਦੇ ਹੋਣ ਦੇ ਨਾਤੇ ਕਿ ਛੋਟਾ ਜਿਹਾ ਸ਼ਹਿਰ ਆ, ਇਕੱਠੇ ਰਹਿਣਾ ਵਾ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨਾਂ ਦੀ ਗੱਲ ਨੂੰ ਪ੍ਰਵਾਨ ਕੀਤਾ ਔਰ ਇਹਨਾਂ ਕੋਲ ਆ ਕੇ ਬੈਠੇ ਆ। ਔਰ ਇਹ ਕੋਸ਼ਿਸ਼ ਕੀਤੀ ਕਿ ਚਲੋ ਜੇ ਮੁੱਕਦੀ ਆ ਮੁੱਕੇ, ਲੇਕਿਨ ਉਹਦੇ ਵਿੱਚ ਜਦੋਂ ਗੱਲ ਚੱਲ ਰਹੀ ਆ, ਚੱਲਦੀ ਗੱਲ ਦੇ ਵਿੱਚ ਦੀਪਕ ਕੁਮਾਰ ਰਿੰਟੂ ਭਾਜੀ ਜਿਹੜੇ ਪਤਾ ਨਹੀਂ ਕਿਉਂ ਇੰਨੇ ਔਖੇ ਹੋਏ ਆ, ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿ ਵੇਖਨੇ ਤੁਹਾਡਾ ਮਤਾ ਕੌਣ ਪਾਉਂਦਾ ਵਾ, ਤੁਹਾਡੇ ਕੰਮ ਕੌਣ ਕਰਦਾ ਵਾ।
ਭਰੋਸੇ ਅਤੇ ਅਟੂਟ ਵਿਸ਼ਵਾਸ ਦੀ ਯਾਤਰਾ ਦੇ ਨਾਲ ਪੰਜਾਬ ਐਂਡ ਸਿੰਧ ਬੈਂਕ ਮਨਾ ਰਿਹਾ ਹੈ 117ਵਾਂ ਸਥਾਪਨਾ ਦਿਵਸ। ਪੰਜਾਬ ਐਂਡ ਸਿੰਧ ਬੈਂਕ ਆਪਣੇ ਸਾਰੇ ਗ੍ਰਾਹਕਾਂ, ਸਰਪਰਸਤਾਂ ਅਤੇ ਹਿੱਸੇਦਾਰਾਂ ਦਾ ਉਹਨਾਂ ਦੇ ਨਿਰੰਤਰ ਸਮਰਥਨ ਲਈ ਧੰਨਵਾਦ ਕਰਦਾ ਹੈ। ਪੰਜਾਬ ਐਂਡ ਸਿੰਧ ਬੈਂਕ, ਜਿੱਥੇ ਸੇਵਾ ਹੀ ਜੀਵਨ ਉਦੇਸ਼ ਹੈ।
ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਇਹ ਦੋ ਤਿੰਨ ਗੱਲਾਂ ਜਿਹੜੀਆਂ ਬੜੀਆਂ ਧਮਕੀ ਭਰੀਆਂ ਗੱਲਾਂ ਨਾ ਕਹਿ ਕੇ ਤੇ ਉੱਠ ਕੇ ਚੱਲ ਗਏ, ਜਿਹਦੇ ਵਿੱਚ ਪੂਰਾ ਹਾਊਸ ਆ। ਇਹ ਤਿੰਨ ਗੱਲਾਂ ਜਿਹੜੀਆਂ ਇਹਨਾਂ ਨੇ ਧਮਕੀ ਭਰੀਆਂ ਸਾਨੂੰ ਕਹੀਆਂ ਵਾ, ਇਹ ਹੁਣ ਕਿਸ ਮਨਸ਼ਾ ਨਾਲ ਕਹੀਆਂ ਵਾ ਸਾਨੂੰ ਨਹੀਂ ਪਤਾ। ਔਰ ਸਾਡੀ ਪੂਰੀ ਯੂਨੀਅਨ 'ਚ ਰੋਸ ਆ। ਅਸੀਂ ਮੁਕਾਣ ਨੂੰ ਆਏ ਆ, ਲੇਕਿਨ ਅੱਜ ਇਹਨਾਂ ਦੀ ਬਦੌਲਤ ਨਹੀਂ ਮੁੱਕਿਆ ਕੰਮ। ਔਰ ਹੁਣ ਜਿਹੜਾ ਇਹ ਸਾਡਾ ਸੰਘਰਸ਼ ਹੋਰ ਤੇਜ਼ ਹੋਏਗਾ ਕਿ ਜੇ ਸਾਨੂੰ ਕੋਈ ਇਹ ਧਮਕੀ ਦੇ ਰਿਹਾ, ਕੋਈ ਧੌਂਸ ਸਾਡੇ ਤੇ ਜਮਾ ਰਿਹਾ, ਧੌਂਸ ਤੇ ਅਸੀਂ ਵੀ ਨਹੀਂ ਫਿਰ ਜੰਮਣ ਦੇਣੀ ਆਪਣੇ ਤੇ। ਅਸੀਂ ਇੱਥੇ ਉਮਰ ਭਰ ਦੇ ਮੁਲਾਜ਼ਮ ਆ, ਇਹ 2, 4, 5 ਸਾਲ ਲਈ ਆਉਂਦੇ ਆ। ਅਸੀਂ ਇਹਨਾਂ ਦੇ ਸਾਥ ਦੇਣ ਨੂੰ ਹਰ ਕੰਮ 'ਚ ਸਾਥ ਦਿੰਨੇ ਆ, ਲੇਕਿਨ ਇਹ ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਕਰਨ। ਹੁਣ ਜਿਹੜੀ ਸਾਡੀ ਜਥੇਬੰਦੀਆਂ 'ਚ ਗੱਲ ਹੋਈ ਆ, ਸੋਮਵਾਰ ਆਪਾਂ ਅੰਦਰ ਅਲਟੀਮੇਟ ਦਿੱਤਾ 24 ਘੰਟੇ ਦਾ, ਠੀਕ ਹੈ ਜੀ। ਸੋਮਵਾਰ ਹੁਣ ਅਸੀਂ ਹਾਈਵੇ ਜਾਮ ਕਰਾਂਗੇ, ਜਿਹਦੇ ਵਿੱਚ ਸਾਡੇ ਕੋਲ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਵੀ ਆਉਣਗੀਆਂ, ਸਾਡਾ ਕ੍ਰਿਸਚਨ ਭਾਈਚਾਰਾ ਜਿਹਦੇ 'ਚ ਇਕੱਠਾ ਹੋਏਗਾ, ਵਾਲਮੀਕ ਭਾਈਚਾਰਾ ਇਕੱਠਾ ਹੋਏਗਾ, ਸਾਡੀ ਸਮੂਹ ਜਿਹੜੀ ਸਫਾਈ ਸੇਵਕ ਯੂਨੀਅਨ ਪੰਜਾਬ ਆ, ਉਹ ਵੀ ਇਕੱਠੀ ਹੋਏਗੀ। ਹੁਣ ਸਾਡੇ ਕੋਲ ਜੋ ਇਹ ਭਾਜੀ ਕਹਿ ਗਏ ਆ ਕਿ ਕਰ ਲਓ ਜੋ ਹੁੰਦਾ ਵਾ, ਹੁਣ ਅਸੀਂ ਉਸੇ ਤਰੀਕੇ ਨਾਲ ਚੱਲਣਾ ਕਿ ਜੋ ਸਾਡੇ ਕੋਲ ਹੋਇਆ ਅਸੀਂ ਉਹੋ ਹੀ ਕਰਨਾ ਵਾ। ਪਹਿਲਾਂ ਤਾਂ ਅਸੀਂ ਸੋਚਿਆ ਸੀ ਕਿ ਪਰਚਾ ਨਹੀਂ ਕੱਟਿਆ ਜਾਵੇ, ਕਿ ਸਹਿਮਤੀ ਨਾਲ ਫੈਸਲਾ ਹੋ ਜੇ, ਪਰ ਹੁਣ ਅਸੀਂ ਪਰਚਾ ਕਟਾ ਕੇ ਉੱਠਾਂਗੇ। ਉਹ ਜਿਹੜੀ ਇਹ ਸਫਾਈ ਦੀ ਵਿਵਸਥਾ ਹੁਣ ਬੰਦ ਹੋਣ ਦੀ ਆ, ਉਹਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੀ ਜਿਹੜੀ ਮੁਸ਼ਕਲ ਆ ਸਫਾਈ ਨੂੰ ਲੈ ਕੇ ਆਉਣਗੀ, ਬਿਮਾਰੀ ਫੈਲਣ ਦਾ ਡਰ ਆ, ਉਹਦਾ ਸਾਰਾ ਜ਼ਿੰਮਾ ਜਿਹੜਾ ਵਾ ਇਹ ਮਿਊਨਿਸਪਲ ਜਿਹੜੀ ਮੈਨੇਜਮੈਂਟ ਆ, ਐਮਸੀ, ਇਹ ਸਾਰਾ ਜ਼ਿੰਮੇਵਾਰੀ ਇਹਨਾਂ ਦੀ ਹੋਵੇਗੀ, ਕਿਉਂਕਿ ਸਾਡੇ ਵੱਲੋਂ ਤੇ ਗੱਲ ਮੁਕਾਈ ਗਈ ਸੀ, ਲੇਕਿਨ ਅੱਜ ਇਹਨਾਂ ਦੇ ਕਰਕੇ, ਦੋ ਸ਼ਬਦਾਂ ਦੇ ਕਰਕੇ ਫੇਰ ਗੱਲ ਰਹਿ ਗਈ ਆ। ਜਿੰਨੀ ਵੀ ਇਹ ਸਫਾਈ ਦੀ ਵਿਵਸਥਾ ਬੰਦ ਹੋਏਗੀ, ਇਹਦਾ ਸਾਰਾ ਜ਼ਿੰਮੇਦਾਰ ਮੈਨੇਜਮੈਂਟ ਹੋਵੇਗਾ ਜੀ।